ਲੁਧਿਆਣੇ ਲਾਡੋਵਾਲ ਟੋਲ ਪਲਾਜ਼ਾ ਤੇ ਖੜੇ ਆ ਜੀ। ਇਹ ਜਿਹੜੇ ਟੋਲ ਪਲਾਜ਼ੇ ਦੇ ਬਾਰ-ਬਾਰ ਰੇਟ ਵੱਧ ਰਹੇ ਨੇ, ਇਹ ਮਾੜੀ ਗੱਲ ਹੈ। ਵੈਸੇ ਸਰਕਾਰ ਨੂੰ ਚਾਹੀਦਾ ਇਸ ਚੀਜ਼ ਵੱਲ ਧਿਆਨ ਦੇਣਾ। ਸਰਕਾਰ ਨੂੰ ਇਹ ਅਪੀਲ ਕਰਨਾ ਚਾਹੁੰਦੇ ਹਾਂ, ਜਾਂ ਤਾਂ ਜੇ ਲਾਡੋਵਾਲ ਟੋਲ ਪਲਾਜ਼ਾ ਦਾ ਜੇ ਖਤਮ ਹੋ ਚੁੱਕਾ ਕੰਟਰੈਕਟ, ਤਾਂ ਇਹਨੂੰ ਜਲਦੀ ਤੋਂ ਜਲਦੀ ਇਹਨੂੰ ਵੀ ਬੰਦ ਕੀਤਾ ਜਾਵੇ, ਕਿਉਂਕਿ ਇਹ ਜਿਹੜਾ ਟੋਲ ਪਲਾਜ਼ਾ ਹੈ, ਇਹਨਾਂ ਨੇ ਜਿਹੜਾ ਡਿਵੈਲਪਮੈਂਟ ਕਰਨੀ ਸੀ ਉਹ ਕਰ ਚੁੱਕੇ ਨੇ। ਅੱਗੇ ਦੀ ਅੱਗੇ ਕੰਟਰੈਕਟਰ ਬਦਲੇ ਜਾ ਰਹੇ ਨੇ, ਲੇਕਿਨ ਫਿਰ ਵੀ ਇਸ ਚੀਜ਼ ਵੱਲ ਧਿਆਨ ਨਹੀਂ ਦਿੱਤਾ ਜਾ ਰਿਹਾ ਕਿ ਇਹਨੂੰ ਬੰਦ ਕੀਤਾ ਜਾਵੇ।
ਠੀਕ ਹੈ, ਮੋਦੀ ਸਰਕਾਰ ਇਹ ਸ਼ਰੇਆਮ ਧੱਕਾ ਹੋ ਰਿਹਾ, ਆਮ ਪਬਲਿਕ ਤੇ ਬੋਝ ਪੈ ਰਿਹਾ। ਭਾਜਪਾ ਨੇ ਦੇਸ਼ ਨੂੰ ਬਰਬਾਦ ਕਰਨ 'ਚ ਕੋਈ ਕਸਰ ਨਹੀਂ ਛੱਡੀ ਹੋਈ। ਇਹਨਾਂ ਦਾ ਟਾਈਮ ਵੀ ਪੂਰਾ ਹੋ ਚੁੱਕਿਆ, ਨਾ ਇੱਥੋਂ ਟੋਲ ਚੱਕਦੇ ਨੇ। ਇਹਨਾਂ ਨੂੰ ਚੰਗਾ ਭਲਾ ਪਤਾ ਵੀ ਇਹ ਇਤਿਹਾਸਿਕ ਸਥਾਨ ਨੂੰ ਰਾਹ ਜਾਂਦਾ ਅੰਮ੍ਰਿਤਸਰ ਨੂੰ, ਗੋਲਡਨ ਟੈਂਪਲ ਨੂੰ, ਤੇ ਇਹਨਾਂ ਨੇ ਜਾਣ ਬੁੱਝ ਕੇ ਇੱਥੇ ਆ ਇੰਨਾ ਮਹਿੰਗਾ ਟੋਲ ਲਾਇਆ। ਪੂਰੇ ਪੰਜਾਬ 'ਚ ਸਭ ਤੋਂ ਮਹਿੰਗਾ ਟੋਲ ਇਹੀ ਆ। ਉਹੀ ਤਾਂ ਗੱਲ ਆ ਜੀ। ਦੇਖੋ ਹੁਣ ਇੱਥੇ ਰਵਨੀਤ ਬਿੱਟੂ ਬੈਠਾ ਸੀ ਜਦੋਂ ਕਾਂਗਰਸ 'ਚ ਸੀ, ਉਹ ਪੈਸੇ ਲੈ ਕੇ ਪਿੱਛੇ ਹਟ ਗਿਆ। ਇੱਥੇ ਕੋਈ ਕਿਸੇ ਇਹ ਸਿਰਫ ਕਿਸਾਨਾਂ ਦੇ ਧੱਕੇ ਚੜ੍ਹਦੇ ਆ, ਉਦੋਂ ਹੀ ਇਹ ਲੋਟ ਹੁੰਦੇ ਆ, ਉੱਦਾਂ ਕਿਸੇ ਦੇ ਧੱਕੇ ਜਿਹੜੇ ਲੋਟ ਨਹੀਂ ਆਉਂਦੇ ਇਹ।
ਉਹ ਕਹਿਣਾ ਕੀ ਆ, ਬਸ ਇਹ ਆਮ ਆਦਮੀ ਸਰਕਾਰ ਨੇ ਤੁਹਾਨੂੰ ਪਤਾ ਹੀ ਹੈ ਕਿਹੜਾ ਕੰਮ ਕਰਿਆ, ਕੋਈ ਚੱਜ ਦਾ ਕੰਮ ਨਹੀਂ ਕਰਿਆ।
ਆ ਜੀ। ਕਦੇ ਅਸੀਂ ਪਹਿਲਾਂ ਭਾਜੀ ਗੱਡੀ ਲਿਆਂਦੀ ਆ, 6 ਲੱਖ ਰੁਪਏ ਸਰਕਾਰ ਨੂੰ ਟੈਕਸ ਦਿੱਤਾ ਭਾਜੀ, ਫੇਰ ਰੋਡ ਦੇ ਟੈਕਸ ਦੇ ਰਹੇ ਆ ਜੀ। ਉੱਤੋਂ ਇਹ ਆਪਣੀ ਮਰਜ਼ੀਆਂ ਕਰਦੇ ਆ ਜੀ, ਕਦੇ ਪਾਸ ਬੰਦ ਕਰਤਾ ਜੀ, ਕਦੇ ਕੁਛ ਕਰਤਾ।
ਸਰਕਾਰ ਨੂੰ ਦੇਖਣਾ ਚਾਹੀਦਾ। ਭਗਵੰਤ ਮਾਨ ਜੀ, ਦੇਖੋ, ਅਪੀਲ ਹੈ, ਇਹ ਬੰਦ ਕਰਾਓ ਇਹ ਟੋਲ ਪਲਾਜ਼ਾ ਜੀ।
ਅੱਜ ਦੇਸ਼ ਭਰ ਦੇ ਵਿੱਚ ਟੋਲ ਟੈਕਸ ਦੀ ਕੀਮਤਾਂ ਵੀ 5% ਤੱਕ ਵਾਧਾ ਕੀਤਾ ਗਿਆ, ਜਿਸ ਖਿਲਾਫ ਲੋਕਾਂ ਵਿੱਚ ਰੋਸ ਵੀ ਦੇਖਣ ਨੂੰ ਮਿਲਿਆ। ਲੁਧਿਆਣੇ ਲਾਡੋਵਾਲ ਟੋਲ ਪਲਾਜ਼ਾ ਤੋਂ ਲੰਘ ਰਹੇ ਯਾਤਰੀਆਂ ਵੱਲੋਂ ਟੋਲ ਵਾਲਿਆਂ ਖਿਲਾਫ ਗੁੱਸਾ ਵੀ ਜਤਾਇਆ ਗਿਆ। ਇਸ ਤਰ੍ਹਾਂ ਡਰਾਈਵਰਾਂ ਨੇ ਵੀ ਕਿਹਾ ਕਿ ਵੋਟਾਂ ਤੋਂ ਇੱਕ ਦਿਨ ਬਾਅਦ ਹੀ ਟੋਲ ਟੈਕਸ ਦੀਆਂ ਕੀਮਤਾਂ ਵਿੱਚ ਵਾਧਾ ਕਰਨਾ ਇਹ ਗਲਤ ਗੱਲ ਹੈ। ਉਹਨਾਂ ਨੇ ਕਿਹਾ ਕਿ ਕਾਰ ਖਰੀਦਣ ਸਮੇਂ ਪਹਿਲਾਂ ਰੋਡ ਟੈਕਸ ਅਦਾ ਕਰਦੇ ਹਨ ਅਤੇ ਫਿਰ ਭਾਰੀ ਟੋਲ ਟੈਕਸ ਲਗਾਇਆ ਜਾਂਦਾ ਹੈ।
ਮੇਰਾ ਨਾਮ ਪ੍ਰਿੰਸ ਸੈਣੀ ਹੈ ਜੀ।
ਸਰ, ਕਿਹੜੀ ਜਗ੍ਹਾ 'ਤੇ ਆਪਾਂ ਖੜੇ ਇਸ ਟਾਈਮ?
ਲੁਧਿਆਣੇ ਲਾਡੋਵਾਲ ਟੋਲ ਪਲਾਜ਼ਾ ਤੇ ਖੜੇ ਆ ਜੀ। ਇਹ ਜਿਹੜੇ ਟੋਲ ਪਲਾਜ਼ੇ ਦੇ ਬਾਰ-ਬਾਰ ਰੇਟ ਵੱਧ ਰਹੇ ਨੇ, ਇਹ ਮਾੜੀ ਗੱਲ ਹੈ। ਵੈਸੇ ਸਰਕਾਰ ਨੂੰ ਚਾਹੀਦਾ ਇਸ ਚੀਜ਼ ਵੱਲ ਧਿਆਨ ਦੇਣਾ। ਤੇ ਇਸ ਚੀਜ਼ ਦਾ ਇਹ ਹੈ ਕਿ ਦੇਖੋ, ਰੋਡ ਗੱਡੀਆਂ ਪਹਿਲਾਂ ਵੀ ਟੈਕਸ ਦਿੰਦੀਆਂ ਨੇ, ਫਿਰ ਉਤਰਨ ਤੋਂ ਬਾਅਦ ਰੋਡ ਤੇ ਫਿਰ ਵੀ ਟੈਕਸ ਦਿੰਦੀਆਂ ਨੇ, ਤੇ ਇਹ ਚੀਜ਼ ਜਨਤਾ ਦੀ ਜੇਬ ਦੇ ਉੱਤੇ ਬਹੁਤ ਜ਼ਿਆਦਾ ਭਾਰ ਅਸਰ ਪਾ ਰਹੀਆਂ ਨੇ। ਤੇ ਇਸ ਚੀਜ਼ ਵੱਲ ਹਰ ਸਰਕਾਰ ਦੇ ਹਰ ਇੱਕ ਮਹਿਕਮਾ ਜਿਹੜਾ ਇਹਦੇ ਨਾਲ ਡੀਲ ਕਰਦਾ, ਉਹਨੂੰ ਇਸ ਵੱਲ ਧਿਆਨ ਦੇਣਾ ਚਾਹੀਦਾ।
ਜੀ, ਜਿਵੇਂ ਰੂਟੀਨ ਦੇ ਵਿੱਚ ਜਿਹੜੇ ਜਾ ਰਹੇ ਉਹਨਾਂ ਦਾ ਬਹੁਤ ਜ਼ਿਆਦਾ ਫਰਕ ਪੈ ਰਿਹਾ।
ਬਿਲਕੁਲ ਜੀ ਬਿਲਕੁਲ, ਜਿਹੜੇ ਰੈਗੂਲਰ ਜਿਹੜੇ ਟਰੱਕਾਂ ਵਾਲੇ ਹੋ ਗਏ ਜਾਂ ਜਿਹੜੇ ਰੈਗੂਲਰ ਪਾਸ ਹੈ, ਉਹਨਾਂ ਨੂੰ ਬਹੁਤ ਜ਼ਿਆਦਾ ਇਸ ਚੀਜ਼ ਦਾ ਫਰਕ ਪੈ ਰਿਹਾ। ਮੈਂ ਇਸ ਚੀਜ਼ ਦਾ ਅੱਜ ਹੀ ਪੜ੍ਹਿਆ ਇੱਕ ਨਿਊਜ਼ ਮੀਡੀਆ ਦੇ ਥਰੂ ਕਿ ਇਸ ਜਿਹੜਾ 7300 ਕੁਛ ਰੁਪਏ ਰੇਟ ਹੋ ਗਿਆ ਹੈ ਤੇ ਉਹ ਚੀਜ਼ ਬਹੁਤ ਜ਼ਿਆਦਾ ਜੇਬਾਂ ਦੇ ਅਸਰ ਪਾਏਗੀ। ਫਿਰ ਉਹਦੇ ਨਾਲ ਮਹਿੰਗਾਈ ਹੋਰ ਜ਼ਿਆਦਾ, ਜਿਹੜੇ ਟਰੱਕ ਟਰਾਂਸਪੋਰਟੇਸ਼ਨ ਦੇ ਲਈ ਯੂਜ਼ ਹੁੰਦੇ ਨੇ, ਉਸ ਚੀਜ਼ ਤੇ ਵੀ ਬਹੁਤ ਅਸਰ ਪਾਏਗੀ।
ਸਰਕਾਰ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਸਰ?
ਸਰਕਾਰ ਨੂੰ ਇਹੀ ਅਪੀਲ ਕਰਨਾ ਚਾਹੁੰਦੇ ਹਾਂ, ਜਾਂ ਤਾਂ ਜੇ ਲਾਡੋਵਾਲ ਟੋਲ ਪਲਾਜ਼ਾ ਦਾ ਜੇ ਖਤਮ ਹੋ ਚੁੱਕਾ ਕੰਟਰੈਕਟ, ਤਾਂ ਇਹਨੂੰ ਜਲਦੀ ਤੋਂ ਜਲਦੀ ਇਹਨੂੰ ਵੀ ਬੰਦ ਕੀਤਾ ਜਾਵੇ, ਕਿਉਂਕਿ ਇਹ ਜਿਹੜਾ ਟੋਲ ਪਲਾਜ਼ਾ ਹੈ, ਇਹਨਾਂ ਨੇ ਜਿਹੜਾ ਡਿਵੈਲਪਮੈਂਟ ਕਰਨੀ ਸੀ ਉਹ ਕਰ ਚੁੱਕੇ ਨੇ। ਅੱਗੇ ਦੀ ਅੱਗੇ ਕੰਟਰੈਕਟਰ ਬਦਲੇ ਜਾ ਰਹੇ ਨੇ, ਲੇਕਿਨ ਫਿਰ ਵੀ ਇਸ ਚੀਜ਼ ਵੱਲ ਧਿਆਨ ਨਹੀਂ ਦਿੱਤਾ ਜਾ ਰਿਹਾ ਕਿ ਇਹਨੂੰ ਬੰਦ ਕੀਤਾ ਜਾਵੇ। ਸਰਕਾਰ ਨੂੰ ਚਾਹੀਦਾ ਇਸ ਚੀਜ਼ ਵੱਲ ਧਿਆਨ ਦੇਣਾ ਚਾਹੀਦਾ।
ਸਹੀ, ਇਹ ਤਾਂ ਬਹੁਤ ਗਲਤ ਗੱਲ ਹੈ ਜੀ, ਰੇਟ ਬਹੁਤ ਵੱਧ ਗਏ। ਸਹੀ ਦੋ ਮੰਨ ਲਓ ਇੱਕ ਵਾਰ ਜਦੋਂ ਆਪਾਂ ਗੱਡੀ ਲੈਂਦੇ ਉਦੋਂ ਵੀ ਸਹੀ ਟੈਕਸ ਦੇ ਰਹੇ ਹਾਂ, ਫਿਰ ਟੋਲ ਟੈਕਸ ਤਾਂ ਚਾਹੀਦਾ ਹੀ ਨਹੀਂਗਾ।
ਤੇ ਜੇਬ ਤੇ ਕਿੰਨਾ ਕੁ ਅਸਰ ਪਏਗਾ ਹੁਣ ਜਿਵੇਂ ਡੇਲੀ ਜਿਹਨੇ ਆਉਣਾ ਜਾਣਾ?
ਬਹੁਤ ਅਸਰ ਪਊਗਾ ਸਹੀ।
ਤੇ ਸਰਕਾਰ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਸਰਕਾਰ ਨੂੰ ਇਹੀ ਕਰਨਾ ਚਾਹੁੰਦੇ, ਇਹਦਾ ਰੇਟ ਘੱਟ ਕਰਨਾ ਚਾਹੀਦਾ ਜ਼ਿਆਦਾ ਜਗ੍ਹਾ ਤੇ, ਸਰਕਾਰ ਇਹਦਾ ਰੇਟ ਜ਼ਿਆਦਾ ਕਰ ਰਹੀ ਹੈ।
ਠੀਕ ਹੈ।
ਮੇਰਾ ਨਾਮ ਮਨਦੀਪ ਸਿੰਘ ਹੈ ਜੀ।
ਸਰ, ਕਿਹੜੀ ਜਗ੍ਹਾ ਖੜੇ ਆਪਾਂ ਹੁਣ?
ਇਹ ਮੈਂ ਫਿਲੌਰ ਵਾਲੇ ਟੋਲ ਟੈਕਸ ਤੇ ਖੜਾ ਜੀ, ਲਾਡੋਵਾਲ ਵਾਲੇ ਦੇ।
ਜੀ, ਜਿਹੜੇ ਅੱਜ ਟੋਲ ਪਲਾਜ਼ਾ ਦਾ ਰੇਟ ਵੱਧ ਗਿਆ 5 ਤੋਂ 10 ਰੁਪਏ ਛੋਟੀ ਗੱਡੀ, ਬਾਕੀ ਵੱਡੀਆਂ ਗੱਡੀਆਂ ਦੇ ਅਲੱਗ-ਅਲੱਗ ਰੇਟ ਵਧੇ ਆ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਇਹ ਤਾਂ ਜੀ ਤਾਨਾਸ਼ਾਹੀ ਸਰਕਾਰ ਜਿਹੜੀ ਸੈਂਟਰ 'ਚ ਬੈਠੀ ਹੈ, ਮੋਦੀ ਸਰਕਾਰ, ਇਹ ਸ਼ਰੇਆਮ ਧੱਕਾ ਹੋ ਰਿਹਾ, ਆਮ ਪਬਲਿਕ ਤੇ ਬੋਝ ਪੈ ਰਿਹਾ। ਭਾਜਪਾ ਨੇ ਦੇਸ਼ ਨੂੰ ਬਰਬਾਦ ਕਰਨ 'ਚ ਕੋਈ ਕਸਰ ਨਹੀਂ ਛੱਡੀ ਹੋਈ। ਇਹ ਦੇਖੋ ਤੁਸੀਂ, ਇਹਦਾ ਕੋਈ ਮਤਲਬ ਨਹੀਂ ਬਣਦਾ। ਇਹਨਾਂ ਦਾ ਟਾਈਮ ਵੀ ਪੂਰਾ ਹੋ ਚੁੱਕਿਆ, ਨਾ ਇੱਥੋਂ ਟੋਲ ਚੱਕਦੇ ਨੇ। ਇਹਨਾਂ ਨੂੰ ਚੰਗਾ ਭਲਾ ਪਤਾ ਵੀ ਇਹ ਇਤਿਹਾਸਿਕ ਸਥਾਨ ਨੂੰ ਰਾਹ ਜਾਂਦਾ ਅੰਮ੍ਰਿਤਸਰ ਨੂੰ, ਗੋਲਡਨ ਟੈਂਪਲ ਨੂੰ, ਤੇ ਇਹਨਾਂ ਨੇ ਜਾਣ ਬੁੱਝ ਕੇ ਇੱਥੇ ਆ ਇੰਨਾ ਮਹਿੰਗਾ ਟੋਲ ਲਾਇਆ। ਪੂਰੇ ਪੰਜਾਬ 'ਚ ਸਭ ਤੋਂ ਮਹਿੰਗਾ ਟੋਲ ਇਹੀ ਹੈ।
ਜੀ, ਸਾਲ ਦੇ ਵਿੱਚ ਤੀਸਰੀ ਵਾਰੀ ਵੱਧ ਚੁੱਕਿਆ ਇਹ।
ਉੱਤੋਂ 5% ਉਹੀ ਤਾਂ ਗੱਲ ਆ ਜੀ। ਦੇਖੋ ਹੁਣ ਇੱਥੇ ਰਵਨੀਤ ਬਿੱਟੂ ਬੈਠਾ ਸੀ ਜਦੋਂ ਕਾਂਗਰਸ 'ਚ ਸੀ, ਉਹ ਪੈਸੇ ਲੈ ਕੇ ਪਿੱਛੇ ਹਟ ਗਿਆ। ਇੱਥੇ ਕੋਈ ਕਿਸੇ, ਇਹ ਸਿਰਫ ਕਿਸਾਨਾਂ ਦੇ ਧੱਕੇ ਚੜ੍ਹਦੇ ਆ ਉਦੋਂ ਹੀ ਇਹ ਲੋਟ ਹੁੰਦੇ ਆ, ਉੱਦਾਂ ਕਿਸੇ ਦੇ ਧੱਕੇ ਜਿਹੜੇ ਲੋਟ ਨਹੀਂ ਆਉਂਦੇ। ਇਹ ਹਰ ਕੋਈ ਬੰਦਾ ਇੱਥੇ ਕਰਪਟ ਵਾ। ਇਹ ਸਿਰਫ ਇੱਕ ਆਮ ਆਦਮੀ ਪਾਰਟੀ ਸਰਕਾਰ ਆ ਜਿਹਨੇ ਇੱਕ ਟੋਲ ਭਗਵੰਤ ਮਾਨ ਜੀ ਨੇ ਬੰਦ ਕਰਾਇਆ। ਹੁਣ ਸਾਨੂੰ ਆਸ ਆ ਵੀ ਮਾਨ ਸਾਹਿਬ ਆ ਵੀ ਟੋਲ ਦੇ ਲਈ ਲੜਨਗੇ ਸੈਂਟਰ ਨਾਲ ਤੇ ਇੱਥੋਂ ਇਹਨੂੰ ਚੁਕਾਉਣਗੇ। ਤੇ ਮੈਨੂੰ ਇੰਨਾ ਪਤਾ ਵੀ ਇਹ ਆਮ ਪਬਲਿਕ ਤੇ ਬੋਝ ਪੈ ਰਿਹਾ ਜੀ।
ਵਿਨੇ ਆਈ।
ਸਰ, ਕਿਹੜੀ ਜਗ੍ਹਾ ਖੜੇ ਹੋ ਇਸ ਟਾਈਮ?
ਇਹ ਲਾਡੋਵਾਲਾ ਪਤਾ ਨਹੀਂ ਕਿਹੜਾ ਇਹੀ ਹੈ, ਲਾਡੋਵਾਲਾ ਲਈ ਇਹਨਾਂ ਟੋਲ। ਇਹ ਅੱਜ ਫਿਰ ਰੇਟ ਵਧਾਤੇ ਇਹਨਾਂ ਨੇ, ਸਾਲ ਤੀਜੀ ਵਾਰ ਵਧਾਤੇ।
ਤੀਜੀ ਵਾਰੀ ਰੇਟ ਵੱਧ ਚੁੱਕੀ ਹੈ, ਕੀ ਕਹਿਣਾ ਚਾਹੋਗੇ?
ਉਹ ਕਹਿਣਾ ਕੀ ਹੈ, ਬਸ ਇਹ ਆਮ ਆਦਮੀ ਸਰਕਾਰ ਨੇ ਤੁਹਾਨੂੰ ਪਤਾ ਹੀ ਹੈ ਕਿਹੜਾ ਕੰਮ ਕਰਿਆ, ਕੋਈ ਚੱਜ ਦਾ ਕੰਮ ਨਹੀਂ ਕਰਿਆ। ਸੜਕਾਂ ਪਿੱਛੇ ਖਰਾਬ ਪਈਆਂ ਨੇ, ਅੱਗੇ ਜਾ ਹੁਣ ਅਸੀਂ ਜਾਣਾ ਬਿਆਸ ਜਾਣਾ ਔਰ ਰਈਏ ਦੇ ਕੋਲ ਸਾਰੀ ਪੱਟੀ ਪਈ ਹੈ, ਨਾ ਕੋਈ ਰੋਡ ਸਹੀ ਹੈ ਨਾ ਕੁਛ ਹੈ।
ਜੀ,
ਅਗਰ ਤਿੰਨ ਤਿੰਨ ਤੀਜੀ ਵਾਰ ਇਹਨਾਂ ਟੋਲ ਵਧਾਤਾ, ਇਹ ਦੱਸੋ ਹੁਣ ਕਿਆ ਕਰੀਏ ਇਹਦਾ, ਤੁਸੀਂ ਦੱਸੋ।
ਜਿਹਦਾ ਪੰਜਾਬ ਦਾ
ਆਮ ਆਦਮੀ ਕੀ ਕਰੇਗਾ?
ਇਹ ਆਮ ਆਦਮੀ, ਹਾਂਜੀ,
ਪੰਜਾਬ ਦਾ ਮਹਿੰਗਾ ਟੋਲ ਪਲਾਜ਼ਾ, ਕੀ ਕਹਿਣਾ ਚਾਹੋਗੇ?
ਮਹਿੰਗਾ ਬਾਈ ਜੀ, ਇਹ ਤਾਂ ਜੇਬ ਸਰੇਆਮ ਠੱਗੀ ਹੋ ਰਹੀ ਹੈ।
ਜੇਬ ਤੇ ਅਸਰ ਪੈ ਰਿਹਾ ਕਿੱਦਾਂ ਕੁ ਪੈ ਰਿਹਾ?
ਜੇਬ ਤਾਂ ਹੁਣ ਸਾਡਾ ਆਪ ਇਹਦੇ ਕਰਕੇ ਬਚਾਅ ਹੋ ਰਿਹਾ ਥੋੜਾ ਬਹੁਤਾ, ਨਹੀਂ ਇਹ ਡਬਲ ਡਬਲ ਪਰਚੀਆਂ ਕੱਟਦੇ ਨੇ। ਹੁਣ ਤੀਜੀ ਵਾਰ ਟੋਲ ਵਧਿਆ, ਤੀਜਾ ਰੇਟ ਵਧ ਗਿਆ। ਫਿਰ ਜੇ ਆਪਾਂ ਕੈਸ਼ ਦਈਏ, ਕੈਸ਼ 'ਚ ਤਿੱਗਣਾ ਰੇਟ ਹੋ ਗਿਆ। ਤੁਸੀਂ ਆਪ ਦੇਖ ਲਓ, ਇੱਕ ਪਾਸੇ ਦਾ ਡਬਲ ਪਰਚੀ ਕੱਟਦੇ ਨੇ ਆਉਣ ਜਾਣ ਦੀ।
ਤੇ ਸਰ, ਕੀ ਅਪੀਲ ਕਰਨਾ ਚਾਹੁੰਦੇ ਹੋ ਸਰਕਾਰ ਨੂੰ?
ਅਪੀਲ ਤਾਂ ਇਹ ਕਰਨਾ, ਅਕਾਲੀਆਂ ਦੀ ਸਰਕਾਰ ਆ ਜੇ ਦੁਬਾਰਾ, ਇਹ ਭਗਵੰਤ ਮਾਨ ਨੂੰ ਭਜਾਓ ਬਸ। ਇਹ 13 ਚੋਂ 0 ਹੀ ਸੀਟ ਮਿਲਣੀ ਹੈ।
ਉਹ ਬੰਦ ਹੋਵੇ ਜੀ, ਇਹ ਟੋਲ ਟੂਲ ਤਾਂ ਬੰਦ ਹੋਣਾ ਚਾਹੀਦਾ।
ਜਦੋਂ ਰੋਡ ਟੈਕਸ ਅਸੀਂ ਭਰ ਰਹੇ ਹਾਂ, ਪਹਿਲੀ ਗੱਲ ਤਾਂ ਗੱਡੀ ਦੇ ਅਸੀਂ ਰੋਡ ਟੈਕਸ ਜਦ ਭਰਤਾ, ਜਾਂ ਤਾਂ ਰੋਡ ਟੈਕਸ ਲਾ ਲੈਣ, ਫਿਰ ਟੋਲ ਲਈ ਜਾਣ, ਕੋਈ ਸਾਨੂੰ ਦਿੱਕਤ ਨਹੀਂ ਹੈ ਉਸ 'ਚ। ਸਭ ਤੋਂ ਵੱਡੀ ਗੱਲ ਇਹ ਹੈ, ਹੁਣ ਆਪਾਂ ਗੱਡੀ ਲੈਂਦੇ, ਆਰਸੀ ਦੀ ਕਾਪੀ ਭਰਾਉਂਦੇ, 6-7% ਰੋਡ ਟੈਕਸ ਭਰਦੇ ਆ, ਫਿਰ ਇਹਨਾਂ ਨੂੰ 40 ਕਿਲੋਮੀਟਰ ਬਾਅਦ, 60 ਕਿਲੋਮੀਟਰ ਬਾਅਦ ਇਹਦਾ ਟੋਲ ਪੈ ਜਾਂਦਾ। ਹੁਣ ਤੀਜੀ ਵਾਰ ਇਹਨਾਂ ਟੋਲ ਵਧਾਤਾ।
सुनील सक्सेना।
ਜੀ ਸਰ, ਕਿਹੜੀ ਜਗ੍ਹਾ?
सर, ये टोल प्लाजा लाडोवाल पे आप खड़े हो तो इसका रेट फिर बढ़ गया, साल में तीसरी बार बढ़ा है, तो क्या कहना चाहते हो?
मतलब जो रेट्स बढ़ रहे हैं, it should be in parity। मतलब हर बार बढ़ाने का मतलब नहीं है, उस तरह की सुविधाएं उपलब्ध नहीं हैं। जिस तरह की सुविधाएं होनी चाहिए एक्सप्रेस हाईवे पे या हाईवे पे, वैसी सुविधाएं नहीं है, लेकिन टोल टैक्स बढ़ता जा रहा है। ये कहीं ना कहीं आम आदमी की जेब पे या आम आदमी जो कम्यूट करता है उसको ये तकलीफ़ दे रहा है। सरकार को ये जो भी कॉम्पिटेंट अथॉरिटी है उनको ये समझना चाहिए, इन रोड पे आम आदमी चलता है और आम आदमी की कमाई के हिसाब से ये बढ़ना चाहिए।
तो सरकार को क्या अपील है?
अपील है कम करें, जितना कम कर सकते हैं उतना कम करें, और जितना मतलब बेसिकली इसी government is to give what to say compensation to the आम आदमी, to the normal common man, वैसा होना चाहिए। Okay, Thank you, thank you, thank you.
Thank you.
ਮੇਰਾ ਨਾਮ ਭਾਜੀ ਅੰਤਰਪ੍ਰੀਤ ਸਿੰਘ।
ਜੀ ਸਰ, ਅੱਜ ਟੋਲ ਪਲਾਜ਼ਾ ਦੇ ਰੇਟ ਵੱਧ ਗਏ, ਸਾਲ ਦੇ ਵਿੱਚ ਤੀਸਰੀ ਵਾਰੀ ਰੇਟ ਵਧਿਆ, ਕੀ ਕਹਿਣਾ ਚਾਹੋਗੇ?
ਭਾਜੀ, ਚੋਰ ਬਜ਼ਾਰੀ ਹੈ ਬਿਲਕੁਲ, ਇਹ ਤਾਂ ਬੰਦ ਹੋਣੇ ਚਾਹੀਦੇ ਆ ਜੀ। ਮੈਂ ਤਾਂ ਬਿਲਕੁਲ ਖਿਲਾਫ ਆ ਜੀ। ਹੁਣ ਐਵੇਂ ਲੋਕਾਂ ਦੇ, ਅਸੀਂ ਪਹਿਲਾਂ ਭਾਜੀ ਗੱਡੀ ਲਿਆਂਦੀ ਆ, 6 ਲੱਖ ਰੁਪਏ ਸਰਕਾਰ ਨੂੰ ਟੈਕਸ ਦਿੱਤਾ ਭਾਜੀ, ਫੇਰ ਰੋਡ ਦੇ ਟੈਕਸ ਦੇ ਰਹੇ ਆ ਜੀ, ਉੱਤੋਂ ਇਹ ਆਪਣੀ ਮਰਜ਼ੀਆਂ ਕਰਦੇ ਆ ਜੀ, ਕਦੇ ਪਾਸ ਬੰਦ ਕਰਤਾ ਜੀ, ਕਦੇ ਕੁਛ ਕਰਤਾ। ਸਰ, ਸਾਨੂੰ ਤਾਂ ਇਸ ਪਲਾਜ਼ੇ ਤੋਂ ਬਹੁਤ ਦਿੱਕਤ ਆ। ਮੇਰਾ 10 ਕਿਲੋਮੀਟਰ ਦੇ ਘਰ ਆ ਸਰ, 10 ਕਿਲੋਮੀਟਰ ਦੇ ਘਰ ਆ। ਹਰ ਵਾਰੀ ਜਦੋਂ ਵੀ ਮੈਂ ਲੰਘਣਾ ਇੱਥੇ 300 ਰੁਪਏ ਇਹਨਾਂ ਨੂੰ ਪੂਜ ਕੇ ਪਹਿਲਾਂ ਫੇਰ ਜਾਣਾ ਹੁੰਦਾ ਜੀ।
ਜੀ, ਸਰਕਾਰ ਨੂੰ ਕੀ ਅਪੀਲ ਕਰਨਾ ਚਾਹੋਗੇ?
ਸਰਕਾਰ ਨੂੰ ਇਹੀ ਕਵਾਂਗੇ ਜੀ ਸਰ, ਇਹ ਤਾਂ ਜਾਂ ਤਾਂ ਜੀ ਆਪਣੇ ਇਹਦੇ ਪੈਸੇ ਘਟਾਓ ਜਾਂ ਇਹਨੂੰ ਬੰਦ ਹੀ ਕਰੋ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਕੀ ਨਾਮ ਹੈ ਜੀ?
ਪ੍ਰਭ ਕੀਰਤ।
ਸਰ, ਜਿਹੜੇ ਅੱਜ ਟੋਲ ਪਲਾਜ਼ਾ ਦੇ ਰੇਟ ਵੱਧ ਗਏ ਆ, ਸਾਲ ਦੇ ਵਿੱਚ ਤੀਸਰੀ ਵਾਰੀ ਵਧੇ।
ਇਹ ਤਾਂ ਇੰਨੀ ਦੇਰ ਪੁਰਾਣਾ ਹੈ, ਇਹਨੂੰ ਤਾਂ ਬੰਦ ਹੋਣਾ ਚਾਹੀਦਾ। ਇੰਨੇ ਤਾਂ ਰੋਡ ਬਣਾਈ ਵੀ ਨਹੀਂ, ਬਣਾ ਕੇ ਦੁਬਾਰਾ ਟੁੱਟ ਗਈ, ਜਿੰਨਾ ਇਹਨਾਂ ਨੇ ਟੋਲ ਪਲਾਜ਼ਾ ਤੇ ਪੈਸੇ ਸਾਡੇ ਤੋਂ ਲੈ ਲਏ ਹੋਏ ਆ। ਇਹ ਤਾਂ ਬੰਦ ਹੋਣਾ ਚਾਹੀਦਾ।
ਸਰਕਾਰ ਨੂੰ ਕੀ ਕਹਿਣਾ ਚਾਹੋਗੇ?
ਸਰਕਾਰ ਨੂੰ ਇਹ ਕਹਿਣਾ ਚਾਹੂੰਗਾ ਕਿ ਇਹ ਬੰਦ ਕਰਾਉਣ।
ਜੀ, ਜਿਵੇਂ ਸਾਲ ਦੇ ਵਿੱਚ ਤੀਜੀ ਵਾਰੀ ਰੇਟ ਵਧੇ, ਵਧਣੇ ਚਾਹੀਦੇ ਇਦਾਂ?
ਬਿਲਕੁਲ ਵੀ ਨਹੀਂ ਵਧਣੇ ਚਾਹੀਦੇ।
ਲੋਕਾਂ ਦੀ ਜੇਬ ਤੇ ਅਸਰ ਪਏਗਾ?
ਬਿਲਕੁਲ ਪਏਗਾ। ਮਾਰਜਨ ਘਟੀ ਜਾਂਦੇ ਆ, ਬਿਜ਼ਨਸ ਕਿਵੇਂ ਕਰਾਂਗੇ ਅਸੀਂ? ਇਧਰੋਂ ਰੇਟ ਵਧੀ ਜਾਂਦੇ ਆ, ਕੀ ਕਰੀਏ ਅਸੀਂ ਦੱਸੋ? ਬਹੁਤ ਗਲਤ ਹੈ ਜੀ।
ਠੀਕ ਹੈ।
ਸਰਕਾਰ ਨੂੰ ਦੇਖਣਾ ਚਾਹੀਦਾ। ਭਗਵੰਤ ਮਾਨ ਜੀ, ਦੇਖੋ ਅਪੀਲ ਹੈ, ਇਹ ਬੰਦ ਕਰਾਓ ਇਹ ਟੋਲ ਪਲਾਜ਼ਾ ਜੀ।